ਇੰਸਟਾਗ੍ਰਾਮ ਉੱਤੇ ਵਾਇਰਲ ਰਹਿਣ ਵਾਲੀ ਕੁੜੀ Pooja Sangha ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ। ਬੀਤੇ ਦਿਨ ਹੀ Pooja Sangha ਦੇ ਤੀਸਰੇ ਵਿਆਹ ਦਾ Divorce ਹੋ ਚੁੱਕਿਆ ਗਾ, ਜਿਸ ਕਰਕੇ ਇੰਸਟਾਗ੍ਰਾਮ ਪੇਜਾਂ ਵਾਲੇ Pooja Sangha ਦੀਆਂ ਫੋਟੋਆਂ ਲਾ ਕੇ ਉਸ ਦੇ ਉੱਤੇ ਬੁਰਾ ਭਲਾ ਲਿਖ ਕੇ ਉਸ ਦਾ ਮਜ਼ਾਕ ਵੀ ਬਣਾ ਰਹੇ ਨੇ। ਪਹਿਲਾਂ ਵੀ Pooja Sangha live ਆ ਕੇ ਉਸ ਨੂੰ ਬੁਰਾ ਭਲਾ ਬੋਲਣ ਵਾਲਿਆਂ ਨੂੰ ਕਲਾਸ ਲਾ ਕੇ ਗਈ ਸੀ ਤੇ ਹੁਣ ਫੇਰ Pooja Sangha ਨੇ ਇੱਕ ਵਾਰ ਫੇਰ ਤੋਂ ਜੋ ਗਲਤ ਬੋਲਦੇ ਸੀ ਉਹਨਾਂ ਦੇ ਉੱਤੇ ਝਾੜ ਫੂੰਕ ਕੀਤੀ ਹੈ।
Pooja Sangha
Sangha ਨੇ ਪਹਿਲਾਂ ਵੀ ਲਾਈਵ ਦੇ ਵਿੱਚ ਆ ਕੇ ਕਿਹਾ ਸੀ ਕਿ ਲੋਕ ਮੇਰੀਆਂ ਗੱਲਾਂ ਬਣਾ ਰਹੇ ਨੇ ਕਿ ਇਹ ਚੌਥਾ ਵਿਆਹ ਕਰਵਾਉਣ ਨੂੰ ਫਿਰਦੀ ਆ, ਪਰ ਜਿਸ ਨਾਲ ਬੀਤਦੀ ਆ ਉਹੀ ਜਾਣਦਾ। ਮੈਂ ਸਭ ਦਾ ਬਹੁਤ ਕੀਤਾ ਪਰ ਲੋਕ ਮੇਰੇ ਤੋਂ ਭੱਜਦੇ ਨੇ, ਪਤਾ ਨਹੀਂ ਲੋਕ ਮੇਰੇ ਨਾਲ ਪੈਸੇ ਨਾਲ ਵਰਤਦੇ ਨੇ, ਕਿਉਂਕਿ ਗੱਲ ਉੱਥੋਂ ਸ਼ੁਰੂ ਹੁੰਦੀ ਆ। Pooja Sangha ਦੀ ਜੋ ਪੈਸੇ ਕਮਾਉਣ ਵਾਲੀ I D C ਉਹ ਬੰਦ ਹੋ ਜਾਂਦੀ ਆ ਕਿਸੇ ਨਾ ਕਿਸੇ ਕਾਰਨ ਕਰਕੇ। ਉਸ ਤੋਂ ਬਾਅਦ ਉਸ ਦਾ ਪਤੀ ਸੁੱਖ, ਜੋ ਕਿ ਉਸ ਦਾ ਤੀਸਰਾ ਪਤੀ ਆ, ਉਹ ਵੀ ਉਸ ਨੂੰ ਘਰੋਂ ਕੱਢ ਦਿੰਦਾ ਤੇ ਇੱਥੋਂ ਗੱਲ ਸ਼ੁਰੂ ਹੁੰਦੀ ਹੁੰਦੀ ਅੱਗੇ ਵੱਧਦੀ ਜਾਂਦੀ ਆ।
ਤੇ ਹੁਣ
Pooja Sangha ਦਾ Divorce ਹੋ ਚੁੱਕਿਆ ਗਾ, ਕਿਉਂਕਿ ਸੁੱਖ ਨੇ ਵੀ ਲਾਈਵ ਆ ਕੇ ਇਹ ਸਭ ਕੁਝ ਦੱਸਤਾ ਤੇ Pooja Sangha ਨੇ ਵੀ ਇਹ ਸਭ ਕੁਝ ਦੱਸ ਦਿੱਤਾ ਗਾ ਸੋਸ਼ਲ ਮੀਡੀਆ ਦੇ ਉੱਤੇ ਆ ਕੇ।
ਤੇ ਅਸੀਂ ਵੀ
ਇਹੀ ਗੱਲ ਕਹਾਂਗੇ ਕਿ Pooja Sangha ਗਲਤ ਆ ਚਾਹੇ ਸਹੀ ਆ, ਪਰ ਕਿਸੇ ਦਾ ਮਜ਼ਾਕ ਨਾ ਬਣਾਇਆ ਕਰੋ। ਜੋ ਗੱਲ ਹੁੰਦੀ ਆ ਉਨੀ ਕੁ ਗੱਲ ਕਰਿਆ ਕਰੋ ਤੇ ਬਾਕੀ ਇੰਸਟਾਗ੍ਰਾਮ ਪੇਜਾਂ ਵਾਲਿਆਂ ਨੂੰ ਸੱਚ ਦੀ ਗੱਲ ਕਰਨੀ ਚਾਹੀਦੀ ਆ, ਨਾ ਕਿ ਲੋਕਾਂ ਦਾ ਮਜ਼ਾਕ ਬਣਾਉਣਾ ਚਾਹੀਦਾ। ਬਾਕੀ ਤੁਹਾਡਾ ਕੀ ਵਿਚਾਰ ਆ ਇਸ ਦੇ ਬਾਰੇ ਤਾਂ ਪਲੀਜ਼ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਬਾਕੀ ਮਿਲਦੇ ਹਾਂ ਕਿਸੇ ਹੋਰ ਵੱਡੀ ਵੀਡੀਓ ਦੇ ਵਿੱਚ ਵੱਡੀ ਅਪਡੇਟ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।
ਪੇਜ ਵਾਲਾ ਹੈਗਾ ਗਾਂਧੀ ਫਲੈਕਸ, ਮੇਰੀਆਂ ਵੀਡੀਓਜ਼ ਪੋਸਟ ਕਰਨੋਂ ਹਟ ਜਾ, ਠੀਕ ਹੈ? ਵੀ ਗੰਦ ਨਾ ਪਾ ਵੀਡੀਓਜ਼ 'ਚ, ਐਵੇਂ ਹੈ ਨਾ ਫੇਕ ਵੀਡੀਓਜ਼ ਬਣਾ ਕੇ ਤੂੰ ਪਾਈ ਜਾਂਦਾ ਆ, ਤੈਨੂੰ ਪਤਾ ਕੁਛ ਹੈ ਨਹੀਂਗਾ। ਹਟ ਜਾ ਵੀਡੀਓਜ਼ ਤੇ ਪੇਜ ਪਾਉਣਾ, ਮੈਂ ਲਾਸਟ ਵਾਰਨ ਕਰ ਰਹੀ ਹਾਂ ਤੈਨੂੰ, ਹਟ ਜਾ। ਜਿਹੜਾ ਵੀ।